ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਸੀ ਆਲੂ ਮਟਰਾਂ ਦੀ ਸਬਜ਼ੀ। ਆਜੋ ਤੁਹਾਨੂੰ ਵੀ ਦਿਖਾਉਂਦੇ ਆ। ਹਾਂਜੀ, ਮਟਰ ਆਪਾਂ ਲੈ ਲਏ ਆ, ਮਟਰ ਮੈਂ ਕੱਢ ਲਏ ਆ। ਇੱਧਰ ਆਲੂ ਜਿਹੜੇ ਉਹ ਮੈਂ ਚੀਰੇ ਹੋਏ ਆ। ਤੜਕਾ ਜਿਹੜਾ ਉਹ ਮੈਂ ਚੀਰ ਕੇ ਰੱਖਿਆ ਹੈ। ਕੋਈ ਆਪਾਂ ਤੜਕਾ ਗ੍ਰੈਂਡ ਨਹੀਂ ਕਰਨਾ, ਕੋਈ ਆਪਾਂ ਤੜਕਾ ਕੁੱਟਣਾ ਨਹੀਂ ਆ। ਇਦਾਂ ਹੀ ਆਪਾਂ ਆਲੂ ਮਟਰਾਂ ਦੀ ਜਿਹੜੀ ਸਬਜ਼ੀ ਉਹ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ। ਕਿਸੇ ਵੇਲੇ ਆਪਣੇ ਕੋਲੇ ਗ੍ਰੈਂਡਰ ਨਹੀਂ ਹੁੰਦਾ ਜਾਂ ਕੁੰਡਾ ਡੰਡਾ ਨਹੀਂ ਹੁੰਦਾ, ਤੇ ਆਪਾਂ ਜਿਹੜੀ ਇਹ ਸਬਜ਼ੀ ਆਖੀਦਾ ਤਰੀ ਕਿੱਦਾਂ ਸੰਘਣੀ ਬਣੇਗੀ, ਅੱਜ ਮੈਂ ਤੁਹਾਨੂੰ ਦਿਖਾਵਾਂਗੀ ਕਿ ਤਰੀ ਜਿਹੜੀ ਆਪਾਂ ਉਹ ਕਿੱਦਾਂ ਸੰਘਣੀ ਬਣਾ ਸਕਦੇ ਹਾਂ ਬਿਨਾਂ ਗ੍ਰੈਂਡ ਕੀਤੇ ਮਸਾਲਾ। ਆਜੋ ਤੁਹਾਨੂੰ ਵੀ ਦਿਖਾਉਂਦੇ ਆ। ਤੇ ਹੁਣ ਆਪਾਂ ਗੈਸ ਜਿਹੜਾ ਉਹ ਚਲਾਉਣ ਲੱਗੇ ਆ। ਜੀ ਗਾਇਜ਼, ਕੁੱਕਰ ਆਪਣਾ ਗਰਮ ਹੋ ਗਿਆ ਏ ਤੇ ਹੁਣ ਆਪਾਂ ਪਾਉਣ ਲੱਗੇ ਆ ਤੇਲ।
ਮੰਮਾ, ਇੱਧਰ ਲੈਣਾ।
ਤੇਲ ਆਪਾਂ ਪਾ ਲਈ ਇੱਕ ਕੜਛੀ ਤੇ ਥੋੜਾ ਜਿਹਾ ਉੱਤੇ ਪਾਵਾਂਗੇ। ਹਾਂਜੀ, ਹੁਣ ਆਪਾਂ ਓਨਾ ਚਿਰ ਇਹਨੂੰ ਤੇਲ ਨੂੰ ਪੂਰਾ ਪ੍ਰੋਪਰ ਗਰਮ ਕਰ ਲੈਂਦੇ ਆ। ਜਿੰਨਾ ਚਿਰ ਇਹ ਵਾਈਟ ਨਹੀਂ ਹੁੰਦਾ, ਓਨਾ ਚਿਰ ਆਪਾਂ ਗੈਸ ਜਿਹੜੀ ਚਾਲੂ ਰੱਖਾਂਗੇ, ਬਾਅਦ ਵਿੱਚ ਪਾਵਾਂਗੇ ਤੜਕਾ। ਬਿਲਕੁਲ ਗਰਮ ਹੋ ਗਿਆ ਹੈ। ਇੱਧਰ ਦੇਖੋ, ਤੇਲ ਜਿਹੜਾ ਬਿਲਕੁਲ ਵਾਈਟ ਹੋ ਗਿਆ ਹੈ ਤੇ ਗੈਸ ਜਿਹੜਾ ਉਹ ਆਪਾਂ ਬਿਲਕੁਲ ਘੱਟ ਕਰਤਾ ਹੈ। ਤੇਲ ਆਪਾਂ ਇਦਾਂ ਹੀ ਗਰਮ ਕਰਨਾ ਹੁੰਦਾ ਹੈ, ਤਾਂ ਕਿ ਜੇ ਆਪਾਂ ਘੱਟ ਗਰਮ ਕਰਾਂਗੇ ਫਿਰ ਬੱਚਿਆਂ ਨੂੰ ਖੰਘ ਵਗੈਰਾ ਲੱਗ ਜਾਂਦੀ ਹੈ। ਇਸ ਲਈ ਆਪਾਂ ਤੇਲ ਜਿਹੜਾ ਪ੍ਰੋਪਰ ਚਿੱਟਾ ਕਰਨਾ ਹੁੰਦਾ। ਹਾਂਜੀ, ਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਅਦਰਕ। ਜੀ ਗਾਇਜ਼, ਸਭ ਤੋਂ ਪਹਿਲਾਂ ਪਾਉਣ ਲੱਗੇ ਅਦਰਕ। ਅਦਰਕ ਆਪਾਂ ਥੋੜਾ ਜਿਹਾ ਬਰਾਊਨ ਕਰ ਲੈਣਾ। ਗਾਇਜ਼, ਅਦਰਕ ਆਪਣਾ ਬਰਾਊਨ ਹੋ ਗਿਆ ਤੇ ਆਪਾਂ ਪਾਤੀਆਂ ਮਿਰਚਾਂ ਵਿੱਚ। ਮਿਰਚਾਂ ਨੂੰ ਥੋੜਾ ਜਿਹਾ ਸੇਕ ਲਵਾਉਣ ਤੋਂ ਬਾਅਦ, ਹਾਂਜੀ, ਤੇ ਹੁਣ ਆਪਾਂ ਨਾਲ ਦੀ ਨਾਲ ਹੀ ਪਾ ਦਾਂਗੇ ਪਿਆਜ਼ ਵਿੱਚ। ਤੇ ਜਿਹੜਾ ਗੈਸ ਉਹ ਆਪਾਂ ਪੂਰਾ ਫੁੱਲ ਕਰ ਲਿਆ ਹੈ। ਹਾਂਜੀ ਹਾਂਜੀ ਗਾਇਜ਼, ਪਿਆਜ਼ ਜਿਹੜੇ ਆਪਣੇ ਬਰਾਊਨ ਹੋ ਗਏ ਆ ਤੇ ਹੁਣ ਆਪਾਂ ਪਾਵਾਂਗੇ ਵਿੱਚ ਨਮਕ ਮਿਰਚ। ਨਮਕ ਸਵਾਦ ਅਨੁਸਾਰ ਆਪਾਂ ਡੇਲੀ ਇੱਕ ਚਮਚ ਪਾਉਂਦੇ ਆ, ਤੁਸੀਂ ਆਪਦੇ ਸਬਜ਼ੀ ਦੇ ਹਿਸਾਬ ਨਾਲ ਪਾ ਸਕਦੇ ਹੋ। ਮਸਾਲਾ, ਹਾਂਜੀ, ਤੇ ਹਲਦੀ ਵੀ ਇੱਕ ਚਮਚ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਹਾਂਜੀ ਗਾਇਜ਼, ਆਪਾਂ ਕੋਈ ਮਸਾਲਾ ਜਿਹੜਾ ਉਹ, ਹਾਂਜੀ ਗਾਇਜ਼, ਤੜਕੇ ਨੇ ਤੇਲ ਜਿਹੜਾ ਉਹ ਛੱਡਤਾ ਹੈ ਆਪਣੇ ਨੇ, ਤੇ ਹੁਣ ਆਪਾਂ ਥੋੜਾ ਜਿਹਾ ਵਿੱਚ ਪਾਣੀ ਪਾ ਕੇ, ਇੰਨਾ ਕਿ ਆਪਾਂ ਪਾਣੀ ਪਾ ਲੈਣਾ ਇਹਦੇ ਵਿੱਚ ਇੱਕ ਗਲਾਸੀ, ਤੇ ਫਿਰ ਇਹਨੂੰ ਆਪਾਂ ਓਨਾ ਚਿਰ ਪਕਾਉਣਾ ਹੈ ਜਿੰਨਾ ਚਿਰ ਇਹ ਤੇਲ ਜਿਹੜਾ ਉਹ ਨਹੀਂ ਛੱਡ ਦਿੰਦਾ। ਹਾਂਜੀ ਗਾਇਜ਼, ਆਹ ਦੇਖੋ ਆਪਣਾ ਮਸਾਲਾ ਜਿਹੜਾ ਪ੍ਰੋਪਰ ਜਿਹੜਾ ਹਿਸਾਬ ਨਾਲ ਗ੍ਰੈਂਡਡ ਵਾਂਗੂ ਹੀ ਬਣ ਗਿਆ ਹੈ। ਤੇ ਆਪਾਂ ਥੋੜਾ ਚਿਰ ਦਸ ਮਿੰਟ ਪੰਜ ਮਿੰਟ ਇਹਨੂੰ ਇਦਾਂ ਪਕਾਉਣਾ ਹੈ। ਜਦੋਂ ਇਹਨੇ ਤੇਲ ਛੱਡਤਾ, ਪਾਣੀ ਜਿਹੜਾ ਉਹ ਸੁੱਕ ਜਾਣਾ ਹੈ, ਤੇ ਫਿਰ ਆਪਾਂ ਵਿੱਚ ਆਲੂ ਤੇ ਮਟਰ ਜਿਹੜੇ ਉਹ ਪਾਵਾਂਗੇ।
ਹਾਂਜੀ ਗਾਇਜ਼, ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਮਸਾਲਾ ਹੈ ਉਹਨੇ ਬਿਲਕੁਲ ਤੇਲ ਜਿਹੜਾ ਉਹ ਛੱਡਤਾ ਹੈ। ਦੇਖੋ, ਆਹ ਦੇਖੋ, ਤੇਲ ਜਿਹੜਾ ਉਹ ਅੱਡ ਨਜ਼ਰ ਆ ਰਿਹਾ ਹੈ, ਬਿਲਕੁਲ ਤੇਲ ਜਿਹੜਾ ਉਹ ਛੱਡਤਾ ਇਦਾਂ, ਤੇ ਮਸਾਲਾ ਆਪਣਾ ਬਿਲਕੁਲ ਰੈਡੀ ਹੈ। ਹਾਂਜੀ, ਤੇ ਹੁਣ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਇਹਦੇ ਵਿੱਚ ਮਟਰ। ਹਾਂਜੀ, ਤੁਹਾਨੂੰ ਵੀ ਦਿਖਾਉਨੇ ਆ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪਾ ਲਏ ਆ ਮਟਰ, ਬਾਅਦ ਵਿੱਚ ਪਾਵਾਂਗੇ ਆਲੂ, ਤੇ ਫਿਰ ਇਹਨਾਂ ਨੂੰ ਦੋ ਕੁ ਮਿੰਟ ਲਈ ਆਪਾਂ ਭਾਫ ਦਵਾਵਾਂਗੇ ਤੇ ਬਾਅਦ ਵਿੱਚ ਆਪਾਂ ਪਾਵਾਂਗੇ ਜਿੰਨੀ ਆਪਾਂ ਨੂੰ ਤਰੀ ਦੀ ਲੋੜ ਆ, ਓਨੀ ਆਪਾਂ ਤਰੀ ਜਿਹੜੀ ਇਹਦੇ ਵਿੱਚ ਉਹ ਪਾ ਦਾਂਗੇ। ਹਾਂਜੀ ਗਾਇਜ਼, ਆਹ ਦੇਖੋ, ਮਟਰ ਆਪਾਂ ਵਿੱਚ ਚੰਗੀ ਤਰ੍ਹਾਂ ਰਲਾ ਲਏ ਆ। ਹੁਣ ਆਪਾਂ ਹਾਂਜੀ ਹੁਣ ਆਪਾਂ ਪਾਵਾਂਗੇ ਵਿੱਚ ਆਲੂ। ਆਲੂ ਹਾਂਜੀ, ਆਲੂ ਆਪਾਂ ਪਾ ਲਏ ਆ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਦਾਂਗੇ ਸਾਰਿਆਂ ਨੂੰ। ਹਾਂਜੀ, ਦੇਖ ਸਕਦੇ ਆ ਤੁਸੀਂ ਵੀ। ਹਾਂਜੀ, ਤੇ ਹੁਣ ਆਪਾਂ ਇਹਨੂੰ ਇੱਕ ਵਾਰ ਦੋ ਮਿੰਟ ਦੇ ਲਈ ਸਿਰਫ ਭਾਫ ਦੇ ਲਈ ਢੱਕ ਦਾਂਗੇ। ਆਹ ਦੇਖੋ, ਭਾਫ ਆਪਾਂ ਦਵਾ ਲਈ ਆ ਤੇ ਜਿੰਨਾ ਪਾਣੀ ਛੱਡਣਾ ਸੀ ਆਲੂਆਂ ਨੇ ਤੇ ਮਟਰਾਂ ਨੇ, ਉਹਨਾਂ ਨੇ ਛੱਡਤਾ ਏ। ਤੇ ਹੁਣ ਆਪਾਂ ਪਾਉਣ ਲੱਗੇ ਆ ਵਿੱਚ ਆਪਣੀ ਤਰੀ ਜਿੰਨੀ ਆਪਾਂ ਨੂੰ ਚਾਹੀਦੀ ਹੈ। ਹਾਂਜੀ ਹਾਂਜੀ ਥੋੜੀ ਹੋਰ ਪਾ ਲੈਂਦੇ ਆ। ਗਾਇਜ਼, ਤਰੀ ਥੋੜੀ ਜਿਹੀ ਹੋਰ ਪਾ ਲਈ ਆਪਾਂ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬੰਦ ਕਰਕੇ ਤੇ ਤਿੰਨ ਵਿਸ਼ਲਾਂ ਦੀ ਜਿਹੜੀ ਉਹ ਵੇਟ ਕਰਦੇ ਆ। ਕੁੱਕਰ ਖੋਲ ਕੇ ਤੇ ਸਬਜ਼ੀ ਆਪਣੀ ਰੈਡੀ ਆ ਚੁੱਕੀਆਂ, ਤੇ ਹੁਣ ਆਪਾਂ ਕੁੱਕਰ ਜਿਹੜਾ ਉਹ ਖੋਲਣ ਲੱਗੇ ਆ। ਹਾਂਜੀ, ਤੇ ਹੁਣ ਆਪਾਂ ਦੀ ਸਬਜ਼ੀ ਬਿਲਕੁਲ ਰੈਡੀ ਹੋ ਗਈ ਹੈ। ਦੇਖੋ, ਤਰੀ ਵੀ ਜਿਹੜੀ ਉਹ ਕਿੰਨੀ ਸੰਘਣੀ ਬਣੀ ਹੈ। ਨਾ ਕੋਈ ਆਪਾਂ ਮਸਾਲਾ ਜਿਹੜਾ ਉਹ ਗ੍ਰਾਈਂਡ ਕੀਤਾ ਹੈ ਤੇ ਨਾ ਹੀ ਆਪਾਂ ਮਸਾਲਾ ਕੁੱਟਿਆ ਹੈ, ਬਸ ਚੀਰ ਕੇ ਮਸਾਲਾ ਤੁਹਾਨੂੰ ਦਿਖਾਇਆ ਸਾਰਾ ਕੁਝ। ਤੇ ਹੁਣ ਆਪਾਂ ਤੁਹਾਨੂੰ ਖਾ ਕੇ ਜਿਹੜਾ ਉਹ ਦੱਸਦੇ ਹਾਂ। ਹਾਂਜੀ ਗਾਇਜ਼, ਆਹ ਦੇਖੋ, ਮਟਰ ਵੀ ਬਿਲਕੁਲ ਗਲ ਗਏ ਨੇ ਤੇ ਆਲੂ ਜਿਹੜੇ ਉਹ ਵੀ ਬਿਲਕੁਲ ਗਲ ਗਏ ਨੇ, ਦੇਖੋ। ਤੇ ਹੁਣ ਆਪਾਂ ਤੁਹਾਨੂੰ ਖਾ ਕੇ ਜਿਹੜਾ ਉਹ ਦਿਖਾਉਂਦੇ ਆ, ਕਿਉਂਕਿ ਗਰਮ ਬਹੁਤ ਜ਼ਿਆਦਾ ਹੈ, ਗਰਮ ਬਹੁਤ ਜ਼ਿਆਦਾ ਹੈ ਗਾਇਜ਼ ਹਲੇ, ਤੇ ਆਪਾਂ ਥੋੜੀ ਜਿਹੀ ਠੰਡੀ ਹੋਣ ਦੀ ਵੇਟ ਕਰ ਰਹੇ ਹਾਂ। ਹੂੰ ਬਹੁਤ ਟੇਸਟੀ ਬਣੀ ਹੈ ਜੀ। ਤੁਸੀਂ ਵੀ ਇਦਾਂ ਟਰਾਈ ਕਰ ਸਕਦੇ ਹੋ। ਸਾਰੇ ਜਾਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਹਾਂਜੀ ਗਾਇਜ਼, ਸਾਰੇ ਜਾਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Okay, bye, Tata.